ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਰਾਊ ਵਾਲਾ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ। ਜੈਤੋ ਤੋਂ ਬਾਜਾਖਾਨਾ ਜਿਹੜੀ ਸੜਕ ਲੰਘਦੀ ਹੈ ਦੋਸਤੋ, ਉਸ ਸੜਕ ਦੇ ਉੱਤੇ ਪਿੰਡ ਆਉਂਦਾ। ਇੱਕ ਚੁਰਸਤਾ ਬਣਦਾ ਹੈ, ਇੱਕ ਸਾਈਡ ਤੇ ਸੇਢਾ ਸਿੰਘ ਵਾਲਾ ਤੇ ਦੂਜੇ ਪਾਸੇ ਰਾਊ ਵਾਲਾ ਪਿੰਡ ਹੈ। ਇਹਦੇ ਨਾਲ ਦੇ ਪਿੰਡਾਂ ਦੇ ਵਿੱਚ ਇੱਕ ਕੰਦ ਵਾਲਾ ਪਿੰਡ ਵੀ ਨੇੜੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਵਾਰ-ਵਾਰ ਜਦੋਂ ਵੀਡੀਓ ਬਣਾਈ ਦੀ ਇੱਕ ਜ਼ਿਕਰ ਕਰਦਾ ਹੁੰਦਾ ਵੀ ਬਾਈ ਕੋਲ ਨਗ ਭਾਵੇਂ ਇੱਕ ਜਾਂ ਦੋ ਹੀ ਹੋਣ, ਪਰ ਚੰਗੇ ਸੋਹਣੇ ਪਸ਼ੂ ਵੀਰ ਖਰੀਦਦਾ, ਚੰਗੀਆਂ ਗਾਵਾਂ ਖਰੀਦਦਾ। ਅੱਜ ਫੇਰ ਇੱਕ ਤੁਹਾਨੂੰ ਸੋਹਣੀ ਵਹਿੜ ਦਿਖਾਉਣੀ ਹੈ। ਹਰਪ੍ਰੀਤ ਬਾਈ ਦੇ ਘਰੋਂ ਇਹ ਵੀਡੀਓ ਬਣਾ ਰਹੇ ਹਾਂ ਤੇ ਬਾਈ ਆਪਾਂ ਨੂੰ ਡਿਟੇਲ ਇੱਕ ਵੀਰ ਹੋਰ ਦੱਸੂਗਾ ਅੱਜ ਇਸ ਗਾਂ ਦੀ, ਤੇ ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਮ ਦੱਸ ਦਿਓ ਬਾਈ।
ਬਾਈ ਜੀ ਨਾਮ ਦਿਲਸ਼ਾਦ ਹੈ ਜੀ, ਪਿੰਡ ਰਾਊ ਵਾਲਾ ਜੀ।
ਠੀਕ ਹੈ। ਦਿਲਸ਼ਾਦ ਬਾਈ, ਅੱਜ ਜਿਹੜੀ ਇਹ ਗਾਂ ਆਪਾਂ ਵੇਚਣ ਲੱਗੇ ਆ, ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਬਾਈ ਜੀ, 6 ਦੰਦ ਦਾ ਮੂੰਹ।
ਠੀਕ ਹੈ। ਠੀਕ ਹੈ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਚ?
ਇਹ 5-6 ਦਿਨ ਪਏ ਇਹਦੇ ਦਿਨ ਪੂਰੇ ਹੋਣ 'ਚ ਜੀ।
5-6 ਦਿਨ ਪਏ ਦਿਨ ਪੂਰੇ ਹੋਣ ਚ।
ਹਾਂਜੀ।
ਅੱਛਾ, ਇਹਦੀ ਬਣਤਰ ਦੱਸਦੀ ਹੈ ਵੀ ਕਿਸੇ ਚੰਗੀ ਸਾਂਭ ਸੰਭਾਲ ਵਾਲੇ ਤੋਂ ਆਈ ਹੈ। ਇਹਦਾ ਰਿਕਾਰਡ ਸਾਰਾ ਮਿਲ ਜੂ?
ਸਾਰਾ ਰਿਕਾਰਡ ਜੀ ਇਹਦਾ ਆਪਾਂ ਦੇ ਦਾਂਗੇ, ਜੇ ਬੰਦਾ ਕੋਈ ਲੈਣ ਦਾ ਕੋਈ ਵੀ ਫੋਨ ਕਰਦਾ, ਆਪਾਂ ਸਾਰਾ ਰਿਕਾਰਡ ਸਾਰਾ ਆਪਣੇ ਕੋਲ ਹੈਗਾ ਜੀ ਵੈੜ ਦਾ।
ਠੀਕ ਹੈ, ਕਿਹੜੇ ਸੀਮਨ ਦੀ ਆਪ ਹੈ, ਕਿਹੜੇ ਤੋਂ ਗੱਭਣ, ਉਹ ਸਾਰੀ ਡਿਟੇਲ ਹੈ?
ਹਾਂਜੀ ਹਾਂਜੀ, ਉਹ ਸਾਰਾ ਦੇ ਦਾਂਗੇ।
ਕੀ ਰੇਟ ਰਹਿਣਾ ਇਹਦਾ ਦਿਲਸ਼ਾਦ ਬਾਈ?
ਇਹਦਾ ਰੇਟ ਜੀ ਫੋਨ ਤੇ ਕਰਾਂਗੇ ਜੀ।
ਖੋਲ੍ਹੋ। ਸੋ ਦੋਸਤੋ, ਦੂਜਾ ਸੂਆ ਸੂੰਦੀ ਹੈ, ਸੀਮਨ ਦੀ ਫੁੱਲ ਡਿਟੇਲ ਮਿਲ ਜਾਣੀ ਆ। ਨੈਚੁਰਲੀ ਆ ਦੋਸਤੋ, ਜਿਹੜੀ ਸੰਭਾਲ ਹੈ ਉਹ ਦੱਸਦੀ ਹੈ ਵੀ ਕਿਸੇ ਟੌਪ ਦੇ ਫਾਰਮਰ ਕੋਲੋਂ ਆਈ ਵੀ ਹੈ, ਤੇ ਜਿਹੜਾ ਚੰਗਾ ਫਾਰਮਰ ਹੈ ਉਹ ਪਸ਼ੂ ਨੂੰ ਸੰਭਾਲਦਾ ਵੀ ਹੈ ਤੇ ਨਾਲ ਉਹਦੇ ਕੋਲ ਰਿਕਾਰਡ ਮਿਲ ਹੀ ਜਾਣਾ ਹੁੰਦਾ। ਸੋ ਬਹੁਤ ਵੱਡੇ ਕੱਦ ਕਾਠ ਦੀ ਇੱਕ ਦੂਜਾ ਸੂਆ ਸੂੰਦੀ ਗਾਂ ਜਾਂ ਇਹ ਕਹਿ ਲਓ ਵੀ ਵਹਿੜ ਤੁਹਾਨੂੰ ਦਿਖਾ ਰਿਹਾ। 6 ਦੰਦ ਆ ਬਾਈ ਕਹਿੰਦਾ ਮੂੰਹ ਦੇ ਵਿੱਚੋਂ, 5-6 ਦਿਨ ਹਜੇ ਲੈਂਦੀ ਹੈ ਸੂਣ ਚ, ਤਿਆਰੀ ਅੱਜ ਵੀ ਕੋਈ ਘੱਟ ਨਹੀਂ ਗੀ। ਸੋ ਇਹ ਦੋਸਤੋ ਬਹੁਤ ਸੋਹਣੀ ਗਾਂ, ਜਿਹਨੂੰ ਪਸੰਦ ਆਵੇ। ਰੰਗ ਰੂਪ ਜਿਹੜਾ ਉਹ ਰੱਬ ਵੱਲੋਂ ਬਣਿਆ ਹੋਇਆ ਹੁੰਦਾ, ਤੇ ਤੁਸੀਂ ਦੇਖੋ ਇਹਦੇ ਜਿਹੜੇ ਪੈਰਾਂ ਦੇ ਉੱਤੇ ਬਲੈਕ ਜਿਹਾ ਰੰਗ ਆਉਣ ਨਾਲ ਇਹਨੂੰ ਕਿੰਨਾ ਵੱਖਰਾ ਜਿਹਾ ਬੈਕ ਸਾਈਡ ਤੋਂ ਬਣਾ ਦਿੰਦਾ। ਥਣ ਹਵਾਨਾ ਉਹ ਵੀ ਹੱਥੀਂ ਚੁਆਈ ਵਾਲਾ ਵੀ ਥਣ ਹੈ ਦੋਸਤੋ, ਤੇ ਭਾਵੇਂ ਤੁਸੀਂ ਮਸ਼ੀਨ ਨਾਲ ਚੋ ਲਿਓ, ਚੰਗੇ ਦੁੱਧ ਵਾਲੀ ਹੈ, ਠੰਡੀ ਸੀਲ ਤੇ ਰਹਿਣੀ ਹੈ ਦੋਸਤੋ, ਕਿਉਂਕਿ ਇਹ ਤਾਂ ਰੰਮਣ ਲੱਗ ਪੈਂਦੀਆਂ ਜਦੋਂ ਹਵਾਨਾ ਪੂਰਾ ਭਰ ਜਾਂਦਾ ਚਵਾਈ ਵਾਸਤੇ, ਭਾਵੇਂ ਸੂੰਦਿਆਂ ਤੱਕ ਚੋਈ ਜਾਵੇ ਤਾਂ ਕਰਮਾਂ ਵਾਲੀਆਂ ਮਸ਼ੀਨਾਂ ਹੀ ਆ ਦੁੱਧ ਦੀਆਂ।
ਬਹੁਤ ਠੰਡੀ ਬਹੁਤ ਆ ਜੀ।
ਬਹੁਤ ਵੱਡੇ ਢਾਂਚੇ ਦੀ ਤੁਹਾਨੂੰ ਵੈੜ ਦਿਖਾ ਰਿਹਾ ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਨਾਂ ਸਾਈਡ ਤੋਂ ਜੇ ਥਣ ਹਵਾਨਾ ਦੇਖਦੇ ਆ ਬਿਲਕੁਲ ਇੱਕੋ ਜਿਹਾ, ਤੇ ਥਣ ਦਾ ਸਾਈਜ਼ ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਲਾ ਲਿਓ, ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਦੇਖੋ ਥਣ ਦਾ ਸਾਈਜ਼, ਬਾਕੀ ਪਿਛਾਂਹ ਨੂੰ ਹਵਾਨਾ ਇਹਦਾ ਦੇਖ ਲਓ, ਅਗਲੇ ਪਾਸੇ ਨੂੰ ਹਵਾਨਾ ਦੇਖੋ ਤੁਸੀਂ, ਤੇ ਪਿਛਾਂਹ ਨੂੰ ਹਜੇ ਹਵਾਨਾ ਇਹਨੇ ਪੂਰਾ ਹੋਰ ਭਰਨਾ। ਸੋ ਦੋਸਤੋ ਦੇਖੋ, ਥੋੜੇ ਦਿਨ ਪਹਿਲਾਂ ਇੱਕ ਵਾਈਟ ਰੰਗ ਦੀ ਵੈੜ ਦੀ ਵੀਡੀਓ ਬਣਾਈ ਸੀ, ਤੇ ਅੱਜ ਜਿਹੜੀ ਵੈੜ ਹੈ ਇਹਦੇ 'ਚ ਥੋੜਾ ਬਲੈਕ ਰੰਗ ਜ਼ਿਆਦਾ ਹੈ।
ਉਹਦੀ ਆਪਦੀ ਬਿਊਟੀ ਸੀ ਤੇ ਇਹਦਾ ਰੰਗ ਰੂਪ ਆਪਣਾ ਵੱਖਰਾ ਹੈ। ਰੇਟ ਜਿਹੜਾ ਉਹ ਫੋਨ ਦੇ ਉੱਤੇ ਰਹਿਣਾ, ਤੁਸੀਂ ਕਾਲ ਕਰਕੇ ਬਾਈ ਨਾਲ ਗੱਲਬਾਤ ਕਰ ਲਿਓ। ਚੰਗੀ ਸਾਂਭ ਸੰਭਾਲ ਵਾਲਾ ਵੀਰ ਜਾਂ ਕੋਈ ਜੇ ਕੋਈ ਫਾਰਮ ਦੀ ਸ਼ੁਰੂਆਤ ਕਰਨੀ ਚਾਹੁੰਦਾ ਤੇ ਇਦਾਂ ਦੀਆਂ ਗਾਵਾਂ ਜਿਹੜੀਆਂ ਉਹਨਾਂ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੁੰਦੇ ਹੋ, ਕਿਉਂਕਿ ਇਹ ਚੰਗੀ ਸੰਭੀ ਵੀ ਹੈ, ਬਾਡੀ weight ਫੁੱਲ ਹੈ ਤੇ ਦੁੱਧ ਵੀ ਇਹਨੇ ਸੋਹਣਾ ਦੇਣਾ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ ਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ।